እንትን no, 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 no. ਸੰਗੇ ਮੈਂਦੀ ਰਤਾਜੀ ਮੈਂ ਸਪੋਰਟ ਸੰਸਦੀ ਨੂੰ ਬਿਲੋਂਗ ਕਰਦਾ ਇਹ ਬਜਟ ਦੇਖਿਆ ਹੈਗਾ ਕਿ ਲੈਣਾ ਬੜੀਆਂ ਆਸਾਸੀ ਬਜਟ ਦੇ ਵਿੱਚ ਵੱਡੇ ਅਮੀਰਾਂ ਨੂੰ ਤੋਹਫਾ ਦਿੱਤਾ ਜਾ ਰਿਹਾ ਹੈ। ਕੀ ਲੱਗਦਾ ਸੋ ਦੇਖੋ ਜੀ ਵਪਾਰੀ ਜਿਹੜਾ ਕਮਾਉ ਪੁੱਤਰਾ ਸਰਕਾਰ ਦਾ ਉਹਦੇ ਲਈ ਧਿਆਨ ਨਹੀਂ ਹੈਗਾ ਸਰਕਾਰ ਦਾ। ਬਾਕੀ ਜੋ ਹੈਗਾ ਫ੍ਰੀ ਵੰਡਣ ਚ ਉਹਨਾਂ ਦਾ ਧਿਆਨ ਹੈ ਜੀ ਫ੍ਰੀ ਵੰਡ ਕੇ ਵੋਟਾਂ ਕਟਾਈਆਂ ਕਰੀਏ ਬਸ। ਜਿੱਥੋਂ ਉਹਨਾਂ ਨੂੰ ਵੋਟਸ ਜ਼ਿਆਦਾ ਮਿਲਣੀਆਂ ਉਧਰ ਹੀ ਉਹ ਫ੍ਰੀ ਵੰਡੀਆਂ ਦੇ ਨੇ, ਬਿਜਲੀ ਫ੍ਰੀ ਦੇ ਦਿਓ, ਇਹ ਫ੍ਰੀ ਦੇ ਦਿਓ, ਉਹ ਫ੍ਰੀ ਦੇ ਦਿਓ। ਫਰੀ ਦੇਈਓ ਸਾਡੇ ਕੋ ਟੈਕਸ ਇਕੱਠਾ ਕਰੀ ਜੋ ਸਾਨੂੰ ਹੋਰ ਨਜੋੜੀ ਜੋ ਸਾਨੂੰ ਕੋਈ ਰਿਬੇਟ ਨਹੀਂ ਕੋਈ ਜਣਾ ਨੇ ਕੋਈ ਰਿਬੇਟ ਨਹੀਂ ਦਿੱਤੀ ਕੋ ਕੁਛ ਨਹੀਂ ਦਿੱਤਾ ਕੋ ਇਨਕਮ ਟੈਕਸ ਕੋਈ ਜੀਐਸਟੀ ਕੋਈ ਵੀ ਰਿਬੇਟ ਨਹੀਂ ਦਿੱਤਾ ਬਾਕੀ ਜੋ ਬਜਟ ਇਹਨਾਂ ਨੇ ਪੇਸ਼ ਕੀਤਾ ਪਿਛਲੇ ਸਾਲ ਵਾਲਾ ਤੇ ਇਸ ਸਾਲ ਵਾਲਾ ਹੁਣ ਨਾਲ ਲਗਭਗ ਸੇਮ ਹੀ ਹੈ ਕੋਈ ਇਹਦੇ ਕੋ ਬਹੁਤ ਜ਼ਿਆਦਾ ਅੰਤਰ ਨਹੀਂ ਆਇਆ ਲ ਬੜੀਆਂ ਆਸਾਂ ਲਾਈਆਂ ਸੀ ਬਜਟ ਦੇ ਵਿੱਚ ਇੰਡਸਟਰੀ ਨੂੰ ਵੱਡੇ ਤੋਫੇ ਕਿਹੜੇ ਆ ਦੇ ਕੇ ਜਾਣਗੇ ਇਲੈਕਸ਼ਨਾਂ 'ਚ ਵੱਡੇ ਵੱਡੇ ਵਾਅਦੇ ਤੇ ਧਰੂ ਇੰਡਸਟਰੀ ਨਾਲ ਕੀ ਲੱਗਦਾ ਆ ਵਾਦੇ ਸਿਰਫ ਗੱਲਾਂ ਨੂੰ ਦੇ ਕੇ ਕੀ ਆ ਵਾਦੇ ਹੋਤੇ ਹੀ ਤੋੜਨੇ ਲਈ ਹੈ ਆਸੇ ਉਹ ਹਮੇ ਉਮੀਦਾਂ ਦਿਵਾ ਦਿੰਦੇ ਹਨ ਲੇਕਿਨ ਕਰਤੇ ਨਹੀਂ ਹੈ ਪੂਰੀ ਰਮੇਸ਼ਾ ਅਨੰਤ ਅਨੰਤ ਜੀ ਅੱਜ ਬਜਟ ਆਇਆ ਕੇਂਦਰ ਸਰਕਾਰ ਦਾ ਕਿੱਦਾਂ ਦਾ ਸਰ ਕੋਈ ਸਪੋਰਟ ਨਹੀਂ ਇੰਡਸਟਰੀ ਨੂੰ ਕਿਸੇ ਵੱਲੋਂ ਕੋਈ ਸਪੋਰਟ ਨਹੀਂ ਨਾ ਕੇ ਸਰਕਾਰ ਵੱਲੋਂ ਨਾ ਕਿਸੇ ਵੱਲੋਂ ਦੂਜੇ ਤੁਸੀਂ ਯੂਰਨ ਜਾਓ ਜਿਵੇਂ ਚైనా ਹੈ ਦੂਸਰੇ ਉਹ ਵਪਾਰੀਆ ਨਾ ਗਵਰਨਮੈਂਟ ਪੂਰੀ ਤਰ੍ਹਾਂ ਸਪੋਰਟ ਕਰਦੀ ਹੈ ਇਤੇ ਕਿਹ ਸਰਕਾਰ ਦੀ ਨਾ ਪੰਜਾਬ ਸਰਕਾਰ ਦੀ ਨਾ ਸੈਂਟਰ ਸਰਕਾਰ ਦੀ ਕੋਈ ਸਪੋਰਟ ਹੀ ਨਹੀਂ ਕਿਸੇ ਦੀ ਨਾ ਇਹਨਾਂ ਕੋਲ ਕੋਈ ਪਲਾਨ ਹੈ ਕੋਈ ਨਾ ਕੋਚੇ ਨਾ ਜਦੋਂ ਕੋਈ ਮਾਣ ਆਉਂਦੇ ਨੇ ਵੱਡੇ ਵੱਡੇ ਸਰਕਾਰਾਂ ਆ ਕੇ ਮੰਤਰੀ ਆ ਕੇ ਤੁਹਾਡੇ ਨਾਲ ਮੀਟਿੰਗਾਂ ਕਰਦੇ ਨੇ ਜਿਵੇਂ ਮੀਟਿੰਗਾਂ ਦੇ ਵਿੱਚ ਵੱਡੇ ਵੱਡੇ ਵਾਅਦੇ ਤੇ ਜ਼ਰੂਰ ਲੈ ਜਾਂਦੇ ਨੇ ਵਾਅਦੇ ਦੇ ਜਾਂਦੇ ਨੇ ਕਿਉਂ ਲੱਗਦਾ ਮੀਟਿੰਗ ਦੇ ਵਿੱਚ ਇਸ ਤਰ੍ਹਾਂ ਮੈਂਦੇ ਸਿਰਫ ਜਿੰਨੀ ਦੇਰ ਮੀਟਿੰਗ ਚੱਲਦੀ ਹੈ ਨਾ ਉਨੀ ਦੇਰ ਹੀ ਵਾਦੇ ਰਹਿੰਦੇ ਨੇ ਅੱਧੇ ਘੰਟੇ ਦੀ ਚਾਹ ਪੀਤੀ ਖਾਦਾ ਪੀਤਾ ਲੋਕਾਂ ਨਾਲ ਵਾਅਦੇ ਕਰਕੇ ਜਦੋਂ ਬਾਹਰ ਨਿਕਲ ਗਏ ਉਹ ਵਾਅਦੇ ਖਤਮ ਹੋ ਜਾਂਦੇ ਇਸ ਤੇ ਤੇ ਪੂਰੀ ਤਰ੍ਹਾਂ ਕੀਤਾ ਗਿਆ ਪੰਜਾਬ ਨੂੰ ਕੁਝ ਵੀ ਨਹੀਂ ਮਿਲਿਆ ਹੈਗਾ ਇੱਥੇ ਬਿਲਕੁਲ ਜ਼ੀਰੋ ਬਜਟ ਹੈ ਹਿਸਾਬ ਨਾਲ ਤੇ ਬਿਲਕੁਲ ਫੇਲ ਬਜਟ ਹੈ ਐਸਾ ਲੱਗਦਾ ਸੀ ਕਿ ਸਰਕਾਰ ਜਦੋਂ ਇੰਡਸਟਰੀ ਨੂੰ ਕੁਝ ਨਾ ਕੁਝ ਰਾਹਤਾਂ ਦੇਊਗੀ ਪਰ ਜੋ ਬਜਟ ਦੇਖਣ ਦੇ ਅਨੁਸਾਰ ਬਜਟ ਤੋਂ ਨਜ਼ਰ ਆ ਰਿਹਾ ਪੰਜਾਬ ਦੀ ਸਾਰੀ ਇੰਡਸਟਰੀ ਵਾਸਤੇ ਬਜਟ ਦੀ ਕੁਝ ਐਸਾ ਨਹੀਂ ਰੱਖਿਆ ਗਿਆ ਇੱਕ 10 ਨਵੇਂ ਇੰਡਸਟਰੀਅਲ ਹੱਬ ਜਿਹੜੇ ਪ੍ਰਸਤਾਵ ਰੱਖਿਆ ਗਿਆ ਅਸੀਂ ਚਾਹੁੰਦੇ ਹਾਂ ਕਿ ਉਹਦੇ ਜੋ ਇੰਡਸਟਰੀਅਲ ਲਾਬ ਜਿਹੜਾ ਜ਼ਿਲੰਦਰ ਨੂੰ ਦਿੱਤਾ ਜਾਵੇ ਕਿਉਂਕਿ ਇਹ ਵਿਸਤਾਰ ਨਾਲ ਜਾਣਕਾਰੀ ਤਾਂ ਨਹੀਂ ਆਈ ਬਜਟ ਦੇ ਵਿੱਚ ਪਰ ਜਿਹੜੀ ਘੋਸ਼ਣਾ ਹੋਈ ਹੈ ਕਿ 10 ਇੰਡਸਟਰੀਅਲ ਨਵੇਂ ਹੱਬ ਬਣਾਏ ਜਾਣਗੇ ਸਾਡੀ ਮੰਗ ਹੈ ਕਿ ਜ਼ਿਲੰਦਰ ਨੂੰ ਦਿੱਤਾ ਜਾਵੇ ਉਹ ਜੋ ਉਹ ਦੂਸਰਾ ਜਿਹੜਾ ਇਨਕਮ ਟੈਕਸ ਦੇ ਬਾਰੇ ਵਿੱਤ ਮੰਤਰੀ ਨੇ ਘੋਸ਼ਣਾ ਕੀਤੀ ਹੈ ਵਜਨ ਦੇ ਵਿੱਚ ਕੀ ਆਉਣ ਵਾਲੇ 6 ਮਹੀਨਿਆਂ ਦੇ ਵਿੱਚ ਇਹਦੀ ਸਮੀਖਿਆ ਕਰਾਂਗੇ ਇਹ ਬਹੁਤ ਜ਼ਰੂਰੀ ਹੈ ਇਨਕਮ ਟੈਕਸ ਕਾਨੂੰਨ ਦੀ ਸਮੀਖਿਆ ਹੋਣੀ ਔਰ ਉਹਦੇ ਚ ਰਾਹਤ ਮਿਲਣੀ ਅੱਜ ਦੇ ਦੌਰ ਚ ਬਹੁਤ ਜ਼ਰੂਰੀ ਹੈ ਸਾਡੀ ਮੰਗ ਹੈ ਕਿ ਇਹ ਤੇ ਵੀ غور ਕੀਤਾ ਜਾਵੇ ਜੀ ਇਸ ਵਾਰ ਕਿਹੜੇ ਟੈਕਸ ਉੱਤੇ ਲੱਗਿਆ ਸ਼ੂਟ ਮਿਲੀ ਹੈ ਬਜਟ ਦੇ ਉੱਤੇ ਦੇਖੋ ਇਸ ਤਰ੍ਹਾਂ ਫਿਲਹਾਲ ਦੋ ਰਜਿਮ ਚੱਲਦੇ ਆ ਔਰ অপਸ਼ਨ ਹੈਗੀ ਆ ਕਿ ਤੁਸੀਂ ਕਿਸੇ ਵੀ ਰੀਜੀਮ ਦੇ ਡੈਕ ਜਮਾ ਕਰਾ ਸਕਦੇ ਹੋ ਉਹਦੇ ਜੇ ਨਵਾਂ ਰੀਜੀਮ ਜਿਹੜਾ ਉਹਦੇ ਸਿਰਫ 2.5 ਲੱਖ ਤੋਂ ਕੀ ਨੀ ਦਿੱਤਾ ਗਿਆ ਬਹੁਤ ਵੱਡੀ ਰਾਤ ਤਾਂ ਨਹੀਂ ਆ ਪਰ ਛੋਟੇ ਲੋਕਾਂ ਦੀ ਮੈਂ ਸਮਝਦਾ ਜੋ ਤੁਸੀਂ ਸੋਚਿਆ ਸੀ ਕਿ ਉਹ ਬਜਟ ਦੇ ਵਿੱਚ ਆਇਆ ਦੇਖੋ ਇੰਡਸਟਰੀ ਦੀ ਸੋਚ ਤਾਂ ਬਹੁਤ ਹੈ ਇੰਡਸਟਰੀ ਨੂੰ ਲੋੜ ਵੀ ਬਹੁਤ ਹੈ ਔਰ ਮੈਂ ਸਮਝਦਾ ਇਹ ਗੁਰਨਾ ਸਰਕਾਰਾਂ ਦੇ ਪ੍ਰਯਾਸ ਨਾ ਹੋ ਸਕਦੇ ਜਦ ਤਾਈਂ ਪੰਜਾਬ ਦੀ ਸਰਕਾਰ ਪੰਜਾਬ ਦੀ ਇੰਡਸਟਰੀ ਦੇ ਮੁੱਦੇ ਦੇ ਸੈਂਟਰ ਦੇ ਅੱਗੇ ਨਹੀਂ ਰੱਖਦੀ ਤਾਂ ਤਾਂ ਇਹ ਕੋ ਹੱਲ ਹੋਣ ਵਾਲਾ ਨਹੀਂ ਹੈ ਮੈਂ ਤਾਂ ਪਿੱਛੇ ਵੀ ਇਹ ਕਿਹਾ ਸੀ ਕਿ ਦੋਨਾਂ ਸਰਕਾਰਾਂ ਦੀ ਇੱਕ ਜੁਆਇੰਟ ਕਮੇਟੀ ਬਣੇ ਪੰਜਾਬ ਦੀ ਇੰਡਸਟਰੀ ਨੂੰ ਬਚਾਉਣ ਵਾਸਤੇ ਔਰ ਅੱਜ ਪੰਜਾਬ ਦੀ ਇੰਡਸਟਰੀ ਨੂੰ ਬਚਾਉਣਾ ਬਹੁਤ ਜ਼ਰੂਰੀ ਹੈ ਕਿਉਂਕਿ ਇਹ ਬਾਰਡਰ ਸਟੇਟ ਹੈ ਦੂਜਾ ਨੇ ਬਹੁਤ راستیاں ਜਿੱਦੀਆਂ ਹਨ ਤੀਜਾ ਜੀਐਸਟੀ ਤੋਂ ਬਾਅਦ ਛੋਟੀ ਇੰਡਸਟਰੀ ਜਿਹੜੀ ਹੈ ਉਹ ਬੰਦੀ ਦੀ ਗਜ਼ਾਰ ਤੇ ਹੈਗੀ ਹੈ ਇੱਥੇ ਪੰਜਾਬ ਦੀ ਲੋੜ ਹੈ ਪਰ ਮੈਂ ਸਮਝਦਾ ਦੋਨਾਂ ਸਰਕਾਰਾਂ ਦੀ ਜੁਆਇੰਟ ਜਿਹੜੀ ਕਮੇਟੀ ਆ ਮੈਂ ਇੱਕ ਮਾਤਰ ਦਕਲ ਹੋ ਸਕਦਾ ਠੀਕ ਸਰ ਦੇਖਿਆ ਜਾਂਦਾ ਕਿ ਜਦੋਂ ਇਲੈਕਸ਼ਨ ਆਉਂਦੇ ਨੇ ਭਾਵੇਂ ਕੋਈ ਵੀ ਸਰਕਾਰ ਹੋਵੇ ਖਾਸ ਇੰਡਸਟਰੀ ਵੱਲੇ ਨਾਲ ਮੀਟਿੰਗ ਕੀਤੀ ਜਾਂਦੀ ਉਹਨਾਂ ਦੀਆਂ ਮੁਸ਼ਕਲਾਂ ਸੁਣੀਆਂ ਜਾਂਦੀਆਂ ਵਾਅਦੇ ਤੇ ਜ਼ਰੂਰ ਕਰ ਜਾਂਦੇ ਨੇ ਕਿਦਾਂ ਕਿਦਾਂ ਬਜਟ ਆਂਦਾ ਵਾ ਬਜਟ ਦੇ ਵਿੱਚ ਫਿਰ ਵਾਅਦੇ ਉੱਧੇ ਤੇ ਉੱਧੇ ਹੀ ਰਹਿ ਜਾਂਦੇ ਨੇ ਦੇਖੋ ਐਸ ਤਰ੍ਹਾਂ ਹੈਗਾ ਜਿਹੜਾ ਯੂਨੀਅਨ ਬਜਟ ਆ ਉਹ ਜਿਹੜਾ ਸਟੇਟ ਦਾ ਬਜਟ ਆ ਦੋਨਾਂ 'ਚ ਅੰਤਰ ਹੈਗਾ ਪਰ ਜਿਹੜਾ ਯੂਨੀਅਨ ਬਜਟ ਆ ਉਹਦੇ ਤੇ ਉਹਦੇ ਤੇ ਇੰਡਸਟਰੀਆਂ ਵੀ ਤਾਂ ਬਹੁਤ ਜ਼ਿਆਦਾ ਹੁੰਦੀਆਂ ਜੀ ਕਿਉਂਕਿ ਉਹ ਸਾਰੇ ਦੇਸ਼ ਨੂੰ ਸਮੁਖ ਰੱਖ ਕੇ ਬਣਾ ਜਾਂਦਾ ਔਰ ਸਾਰੀ ਇੰਟਰਨੈਸ਼ਨਲ ਪਾਲਿਸੀ ਦੇ ਰੂਪ ਬਣਾਇਆ ਜਾਂਦਾ ਸਾਡੀ ਤਾਂ ਇੱਕ ਬਹੁਤ ਸਮਾਲ ਸਮਾਲ ਸੀਗਰ ਇੰਡਸਟਰੀ ਆ ਸਾਨੂੰ ਰਾਹਤ ਦੀ ਲੋੜ ਆ ਰਾਹਤ ਦੀ ਦਰਕਾਰ ਆ ਪਰ ਅੱਜ ਦੇ ਬਜਟ ਜਿਹਾ ਸੱਚੇ ਸਪੋਰਟਸ ਇੰਡਸਟਰੀ ਤੇ ਕਿਨੈਕਟ ਕਰਕੇ ਪਾਵੇਗਾ ਇਹ ਦੇਖੋ ਉਸ ਜੇ ਸਾਨੂੰ ਮਿਲਿਆ ਨਹੀਂ ਤੇ ਸਾਡੇ ਤੋਂ ਲਿਆ ਵੀ ਕੁਝ ਨਹੀਂ ਸਰਕਾਰ ਨੇ ਔਰ ਸਾਨੂੰ ਲੋੜ ਆ ਸਾਨੂੰ ਸਰਕਾਰ ਤੋਂ ਰਾਹਤ ਦੀ ਲੋੜ ਆ ਅਸੀਂ ਜਾਣਦੇ ਆ ਕਿ ਸਰਕਾਰ ਇੱਥੇ ਵਿਚਾਰ ਕਰਿਓ ਸਾਡੀਆਂ ਸਮੱਸਿਆਵਾਂ ਤੇ ਪੰਜਾਬ ਦੀ ਇੰਡਸਟਰੀ ਨੂੰ ਬਚਾਉਣਾ ਬਹੁਤ ਜ਼ਰੂਰੀ ਹੈ। ਔਰ ਫੇਰ ਮੈਂ ਦੁਹਰਾ ਕਹਿ ਰਿਹਾ ਕਿ ਜਦ ਤੱਕ ਇਹ ਸੂਬੇ ਦੀ ਸਰਕਾਰ ਕੋਸ਼ਿਸ਼ ਨਹੀਂ ਕਰਦੀ। ਸੂਬੇ ਦੀ ਸਰਕਾਰ ਔਰ ਸੈਂਟਰ ਦੀ ਸਰਕਾਰ ਦੀ ਇੱਕ ਜੁਆਇੰਟ ਕਮੇਟੀ ਬਣੇ ਪੰਜਾਬ ਦੀ ਇੰਡਸਟਰੀ ਨੂੰ ਬਚਾਉਣ ਲਈ ਤਾਂ ਹੀ ਪੰਜਾਬ ਦੀ ਇੰਡਸਟਰੀ ਦਾ ਸਰਵਾਈਵਲ ਹੈ ਕਿਉਂਕਿ ਪੰਜਾਬ ਦੀਆਂ ਜਿਹੜੀਆਂ ਦੋ ਦਿਨ ਮੁੱਖ ਇੰਡਸਟਰੀਆਂ ਹੈਗੀਆਂ ਉਹਦਾ ਜੀ ਸਪੋਰਟ ਇੰਡਸਟਰੀ ਵੀ ਹੈ ਔਰ ਲਗਭਗ ਲੱਖ ਲੋਕਾਂ ਨੂੰ ਰੈਗਡ ਇਨਡਾਇਰੈਕਟ ਰੋਜ਼ਗਾਰ ਦੇਣ ਵਾਲੀ ਇੰਡਸਟਰੀ ਹੈ। ਔਰ ਖਾਸ ਕਰ ਸਮਾਜ ਦੇ ਵੀਕਰ ਸੱਕੇ ਵੀਕਰ ਸੈਕਸ਼ਨ ਜਿਹੜਾ ਸੁਸਾਇਟੀ ਦਾ ਉਹਨੂੰ ਰੋਜ਼ਗਾਰ ਉਪਲਬਧ ਕਰਾਉਣ ਵਾਲੀ ਇੰਡਸਟਰੀ ਹੈ ਔਰ ਘਰ ਘਰ ਖਾਸ ਕਰ ਮਹਿਲਾਵਾਂ ਘਰ ਘਰ ਜਾਂ ਕੇ ਰੋਜ਼ਗਾਰ ਉਪਲਬਧ ਕਰਾਉਣ ਵਾਲੀ ਸੁੱਦੇ ਦੀ ਇੱਕੋ ਮਾਤਰਾ ਇੰਡਸਟਰੀ ਹੈ ਤੋਬਾ ਸਰਕਾਰ ਨੂੰ ਵੀ ਇਹਦੇ ਬਾਰੇ ਸੋਚਣਾ ਚਾਹੀਦਾ ਔਰ ਕੇਂਦਰ ਸਰਕਾਰ ਤੋਂ ਸਾਡੀ ਅੱਜ ਦੇ ਇਸ ਬਜਟ ਨੂੰ ਦੇਖਣ ਤੋਂ ਬਾਅਦ ਇੱਕ ਮੰਗ ਹੈ ਜਿਹੜਾ ਇੰਡਸਟਰੀਅਲ ਖਾਪੋ ਕੋਸ਼ਿਸ਼ ਕੀਤੇ ਗਏ ਉਹ ਇੱਕ ਜ਼ਰੂਰ ਪੰਜਾਬ ਨੂੰ ਖਾਸ ਜਲੰਧਰ ਨੂੰ ਦਿੱਤਾ ਜਾਵੇ ਇਹ ਸਾਡੀ ਮੰਗ ਹੈ